ਹਾਂਜੀ, ਆ ਗਏ ਲਾਈਵ। ਤਾਂ ਅਸੀਂ ਅੱਜ ਕਰਨਾ ਆਪਣਾ ਭਾਰਤੀ ਕਾਵਿ ਸ਼ਾਸਤਰ ਦਾ ਸਾਡਾ ਆਖਰੀ ਜਿਹੜਾ ਹੈਗਾ ਵਾ ਸੰਪਰਦਾਇ, ਵਕਰੋਕਤੀ ਸੰਪਰਦਾਇ। ਇਸ ਦੇ ਜਿਹੜੇ ਮੋਢੀ ਸੀਗੇ ਉਹ ਕੁੰਤਕ ਸੀਗੇ ਤੇ ਇਹਨਾਂ ਦਾ ਜਿਹੜਾ ਕੁੰਤਕ ਦਾ ਜਿਹੜਾ ਹੈਗਾ ਸੀ ਗ੍ਰੰਥ, ਉਹਦਾ ਨਾਮ ਸੀ ਵਕਰੋਕਤੀ ਜੀਵੰਤਮ। ਠੀਕ ਆ, ਇਹ ਇਹਨਾਂ ਦੇ ਗ੍ਰੰਥ ਦਾ ਨਾਮ ਸੀਗਾ। ਇਹ ਜਿਹੜੇ ਕੁੰਤਕ ਸੀਗੇ, ਇਹ 10ਵੀਂ 11ਵੀਂ ਸਦੀ ਦੇ ਵਿੱਚ ਹੋਏ ਆ। ਇਹਨਾਂ ਦਾ ਜਿਹੜਾ ਟਾਈਮ ਪੀਰੀਅਡ ਆ, ਉਹ 10ਵੀਂ 11ਵੀਂ ਸਦੀ ਨੂੰ ਦੱਸਿਆ ਜਾਂਦਾ ਵਾ। ਵਕਰੋਕਤੀ ਦਾ ਸਧਾਰਨ ਅਰਥਾਂ ਦੇ ਵਿੱਚ ਅਸੀਂ ਸ਼ਬਦਾਂ ਦੇ ਵਿੱਚ ਅਰਥ ਕੀ ਲੈਂਦੇ ਆ? ਵਕਰੋਕਤੀ ਦੋ ਸ਼ਬਦਾਂ ਨੂੰ ਰਲ ਕੇ ਬਣਿਆ, ਵਕਰ ਪਲੱਸ ਉਕਤੀ। ਵਕਰ ਦਾ ਮਤਲਬ ਹੁੰਦਾ ਟੇਢਾ, ਇਹ ਥੋੜਾ ਟੇਢਾ ਹੋਣਾ, ਤੇ ਉਕਤੀ ਦਾ ਮਤਲਬ ਹੈਗਾ ਜਿਹੜਾ ਹੈਗਾ ਅਸੀਂ ਕਹਿ ਸਕਦੇ ਹਾਂ ਕਥਨ। ਵਕਰੋਕਤੀ ਅਸਲ 'ਚ ਹੁੰਦਾ ਕੀ ਆ? ਜਿਹੜਾ ਵਾਕ ਦੇ ਵਿੱਚ ਕੋਈ ਟੇਢਾ ਕਥਨ ਕਿਹਾ ਜਾਂਦਾ, ਸਿੱਧਾ ਕਹਿਣ ਦੀ ਬਜਾਏ ਉਸ ਨੂੰ ਟੇਢਾ ਕਰਕੇ ਕਹਿਣਾ, ਠੀਕ ਆ, ਉਸ ਨੂੰ ਅਸੀਂ ਕੀ ਕਹਿੰਦੇ ਆ? ਵਕਰੋਕਤੀ। ਜਿਹੜੇ ਕੁੰਤਕ ਆ, ਜਿਵੇਂ ਸਾਡੇ ਕੋਲੇ ਦੰਡੀ ਨੇ ਵੀ ਜਿਹੜਾ ਕਾਵਿ ਦਰਸ਼ ਚ ਆਪਣੇ ਚ ਜਿਹੜਾ ਕਾਵਿ ਨੂੰ ਜਿਹੜਾ ਦੋ ਭਾਗਾਂ ਵਿੱਚ ਦੱਸਿਆ ਵਾ। ਇੱਕ ਦੰਡੀ ਕਿਹੜੇ ਕਿਹੜੇ ਸਮਾਨ ਦੱਸਦੇ ਆ ਦੰਡੀ ਨੇ?
ਇਸੇ ਤਰ੍ਹਾਂ ਸਾਡੇ ਕੋਲੇ ਮੰਮਟ ਨੇ ਵੀ ਦੱਸੇ ਆ ਹੈ, ਪਰ ਮੰਮਟ ਜਿਹੜਾ ਹੈਗਾ ਉਹ ਕਹਿੰਦੇ ਵੀ ਜਿਹੜਾ ਅਤਕਥਨੀ ਅਲੰਕਾਰ ਆ, ਉਹੀ ਜਿਹੜਾ ਹੈਗਾ ਇਸ ਵਿੱਚ ਵਕਰੋਕਤੀ ਦਾ ਕੰਮ ਕਰਦਾ ਵਾ, ਵੀ ਉਹ ਅਲੰਕਾਰ ਨੂੰ ਮਹਾਨਤਾ ਦਿੰਦੇ ਆ ਵਕਰੋਕਤੀ ਦੀ ਬਜਾਏ। ਉਹ ਕਹਿੰਦੇ ਅਤਕਥਨੀ ਅਲੰਕਾਰ ਵਕਰੋਕਤੀ ਤੋਂ ਹੈ, ਠੀਕ ਆ। ਤੇ ਇਸੇ ਤਰ੍ਹਾਂ ਪਰ ਸਾਡੇ ਕੋਲੇ ਜਿਹੜੇ ਦੰਡੀ ਆ, ਦੰਡੀ ਕੀ ਕਹਿੰਦੇ ਆ? ਕਾਵਿ ਨੂੰ ਦੋ ਭਾਗਾਂ ਵਿੱਚ ਵੰਡਦੇ ਆ, ਦੋ ਭਾਗਾਂ ਵਿੱਚ। ਕਿਹਨੂੰ? ਕਾਵਿ ਨੂੰ, ਠੀਕ ਹੈ। ਤੇ ਕਿਹੜੇ ਕਿਹੜੇ? ਸੁਭਾਵੋਕਤੀ। ਸੁਭਾਵੋਕਤੀ ਕੀ ਹੁੰਦਾ? ਜਿਹੜਾ ਸੁਭਾਵਿਕ ਹੋਵੇ, ਸਹਿਜ ਨਾਲ ਜੋ ਵੀ ਹੈਗੇ, ਸਪਸ਼ਟ ਸਿੱਧਾ ਹੋਵੇ, ਸੁਭਾਵਿਕ। ਤੇ ਦੂਸਰਾ ਇਹ ਮੰਨਦੇ ਆ ਵਕਰੋਕਤੀ। ਇਹ ਕਹਿੰਦੇ ਆ ਟੇਢੇ ਢੰਗ ਨਾਲ, ਠੀਕ ਆ। ਇਹ ਜਿਹੜੇ ਆਚਾਰੀਆ ਇਹਨਾਂ ਬਾਰੇ ਇਹ ਕੁਝ ਕਹਿੰਦੇ, ਪਰ ਸਾਡੇ ਕੋਲ ਜਿਹੜੇ ਕੁੰਤਕ ਆ, ਉਹ ਕੀ ਕਹਿੰਦੇ ਆ? ਉਹ ਆਪਣੇ ਵਕਰੋਕਤੀ ਜੀਵੰਤਮ ਦੇ ਵਿੱਚ ਕਹਿੰਦੇ ਆ ਵੀ ਵਕਰੋਕਤੀ ਕਿਵੇਂ ਆ ਸਕਦੀ ਕਾਵਿ ਦੇ ਵਿੱਚ। ਉਹ ਕਹਿੰਦੇ ਇੱਕ ਤਾਂ ਕਲਾ ਕੌਸ਼ਲ ਹੋਣਾ ਚਾਹੀਦਾ। ਕਲਾ ਕੌਸ਼ਲ ਕੀ? ਜਿੰਨਾ ਚਿਰ ਕਿਸੇ ਵਿੱਚ ਕਲਾ ਨਹੀਂ ਹੁੰਦੀ, ਕਲਾ ਕੌਸ਼ਲ ਕਿਵੇਂ ਹੁੰਦਾ? ਸਿੱਖਣ ਨਾਲ। ਓਨਾ ਚਿਰ ਲੇਖਕ ਜਿਹੜਾ ਹੈਗਾ ਵਕਰੋਕਤੀ ਨਹੀਂ ਕਾਵਿ ਦੇ ਵਿੱਚ ਪੈਦਾ ਕਰ ਸਕਦਾ। ਕਲਾ ਕੌਸ਼ਲ ਇਹ ਆਪਣੇ ਉਹ ਜੀਵੰਤਮ ਜਿਹੜਾ ਵਕਰੋਕਤੀ ਗ੍ਰੰਥ ਆ, ਉਹਦੇ ਵਿੱਚ ਦੱਸਦੇ ਆ ਵੀ ਕਲਾ ਕੌਸ਼ਲ ਦਾ ਹੋਣਾ ਜ਼ਰੂਰੀ ਆ। ਇੱਕ ਸਧਾਰਨ ਆਦਮੀ ਕਿਵੇਂ ਵਕਰੋਕਤੀ ਕਿਸੇ ਕਥਨ ਦੇ ਵਿੱਚ ਪੈਦਾ ਕਰ ਸਕਦਾ? ਇੱਕ ਲੇਖਕ ਦੇ ਵਿੱਚ ਕਲਾ ਕੌਸ਼ਲ ਹੁੰਦੀ ਆ ਜਿਹੜੀ ਕਿ ਉਹ ਕਿਸੇ ਕਾਵਿ ਦੇ ਵਿੱਚ ਜਿਹੜਾ ਹੈਗਾ ਵਕਰੋਕਤੀ ਨੂੰ ਸਪਸ਼ਟ ਕਰ ਸਕਦਾ, ਮਤਲਬ ਉਸ ਦੇ ਵਿੱਚ ਪਾ ਸਕਦਾ ਵਾ। ਪਰ ਇਹ ਕੀ ਹੈ? ਇੱਕ ਕਲਾ ਕੌਸ਼ਲ ਆ। ਜਿਵੇਂ ਅਸੀਂ ਕਹਿ ਦਈਏ ਇੱਕ ਲੱਕੜ ਵਾਲਾ ਮਿਸਤਰੀ ਆ, ਉਸ ਦੇ ਵਿੱਚ ਕੌਸ਼ਲ ਹੁੰਦਾ ਆਪਣੇ ਕੰਮ ਪ੍ਰਤੀ, ਉਸੇ ਤਰ੍ਹਾਂ ਕੀ ਹੈ, ਕਲਾ ਕੌਸ਼ਲ ਹੁੰਦਾ ਵਾ ਕਿਸੇ ਚੀਜ਼ ਦੇ ਵਿੱਚ ਵਕਰੋਕਤੀ ਪੈਦਾ ਕਰਨਾ। ਤੇ ਦੂਸਰਾ ਉਹ ਕਹਿੰਦੇ ਆ ਵੀ ਜਿਹੜਾ ਹੈਗਾ ਲੋਕ ਵਿਹਾਰ ਤੋਂ ਭਿੰਨ ਸ਼ੈਲੀ। ਕਲਾ ਕੌਸ਼ਲ ਕਿਹਦੇ ਵਿੱਚ ਹੋਵੇ? ਇੱਕ ਲੇਖਕ ਦੇ ਵਿੱਚੋਂ। ਆਮ ਆਦਮੀ ਤਾਂ ਵਕਰੋਕਤੀ ਜਿਹੜੀ ਹੈਗੀ ਹੈ ਕਿਸੇ ਕਥਨ ਵਿੱਚ ਨਹੀਂ ਸਪਸ਼ਟ ਕਰ ਸਕੇਗਾ, ਨਹੀਂ ਪਾ ਸਕੇਗਾ। ਪਰ ਕਿਹਦੇ ਵਿੱਚ ਹੁੰਦੀ ਹੈ? ਲੇਖਕ ਦੇ ਵਿੱਚ ਕਲਾ ਕੌਸ਼ਲ ਹੁੰਦਾ ਵਾ ਇਹ ਚੀਜ਼ ਦਾ, ਜਿਹੜੀ ਕਿ ਵਕਰੋਕਤੀ ਬਣਾ ਸਕੇ। ਲੋਕ ਵਿਹਾਰ ਤੋਂ ਭਿੰਨ। ਦੂਜਾ ਉਹ ਕੀ ਕਹਿੰਦੇ ਆ? ਲੋਕ ਵਿਹਾਰ ਤੋਂ ਭਿੰਨ, ਜਿਹੜੇ ਆਮ ਲੋਕ ਆ ਉਹਨਾਂ ਤੋਂ ਭਿੰਨ, ਕਿਉਂਕਿ ਜਿਹੜਾ ਲੇਖਕ ਆ ਉਹ ਆਮ ਵਿਅਕਤੀ ਤੋਂ ਥੋੜਾ ਉੱਚਾ ਉੱਠ ਕੇ ਸੋਚਦਾ। ਹੁਣ ਅਸੀਂ ਗੱਲ ਕਰੀਏ, ਜੇ ਕੋਈ ਸਾਡੇ ਕੋਲ ਸਧਾਰਨ ਆਦਮੀ ਆ, ਉਹ ਉਸ ਢੰਗ ਨਾਲ ਕਿਸੇ ਗੱਲ ਨੂੰ ਨਹੀਂ ਕਹਿ ਸਕਦਾ ਜਿੰਨੇ ਢੰਗ ਨਾਲ ਕੋਈ ਕਵੀ ਕਹਿ ਸਕਦਾ। ਕਵੀ ਨੇ ਉਹ ਸਤਰਾਂ ਨੂੰ ਬਹੁਤ ਹੀ ਸੋਹਣੇ ਸ਼ਬਦਾਂ ਦੇ ਨਾਲ ਪਰੋਇਆ ਹੁੰਦਾ ਵਾ, ਤਾਂ ਜੋ ਉਸ ਦੇ ਵਿੱਚ ਸਿੱਧੇ ਕਥਨ ਨੂੰ ਵੀ ਵਕਰੋਕਤੀ ਦੀ ਸਹਾਇਤਾ ਦੇ ਨਾਲ। ਅਸੀਂ ਜਿਵੇਂ ਗੱਲ ਕਰੀਏ, ਸਾਡੇ ਕੋਲੇ ਕਹੀਏ ਦੁਨੀਆ ਦਾ ਦੁੱਖ ਦੇਖ ਦੇਖ ਦਿਲ ਦਬਦਾ ਦਬਦਾ, ਮੀਨਸ ਇਹਦੇ ਵਿੱਚ ਉਹ ਦੇਖੋ ਆ ਅਨੁਪ੍ਰਾਸ ਅਲੰਕਾਰ ਵੀ ਵਰਤ ਰਿਹਾ ਤੇ ਇਸ ਦੇ ਵਿੱਚ ਉਹ ਵਕਰੋਕਤੀ ਵੀ ਹੈਗੀ। ਵਕਰੋਕਤੀ ਕਿਵੇਂ? ਉਸਦੇ ਪਹਿਲੇ ਅੱਧ ਚ ਇੱਕ ਹੀ ਸ਼ਬਦ ਜਿਹੜਾ ਦੁਹਰਾ ਰਿਹਾ।
ਤਾਂ ਇਸ ਤਰ੍ਹਾਂ ਕੀ ਹੁੰਦਾ, ਇਹ ਚੀਜ਼ ਕੀ ਹੈ? ਇੱਕ ਕਲਾ ਕੌਸ਼ਲ ਆ। ਕਿਹਦੇ ਵਿੱਚ? ਲੇਖਕ ਦੇ ਵਿੱਚ, ਲੋਕ ਵਿਵਹਾਰ ਤੋਂ ਭਿੰਨ, ਕਿਉਂਕਿ ਇਹ ਆਮ ਲੋਕ ਇਸ ਚੀਜ਼ ਨੂੰ ਜਿਹੜਾ ਨਹੀਂ ਕਰ ਸਕਦੇ। ਪ੍ਰਤਿਭਾ, ਜਿਹੜੀ ਪ੍ਰਤਿਭਾ ਉਹ ਕਹਿੰਦੇ ਆ ਕਵੀ ਨੂੰ ਆਪਣੇ ਪੂਰਬਲੇ ਜਨਮਾਂ ਕਰਕੇ ਮਿਲਦੀ ਆ। ਮੀਨਸ ਉਸ ਦੇ ਵਿੱਚ ਕੋਈ ਨਾ ਕੋਈ ਗੁਣ ਹੁੰਦਾ। ਇੱਕ ਪੇਂਟਰ ਆ, ਮੰਨ ਕੇ ਚੱਲੋ ਵੀ ਉਸ ਦੇ ਵਿੱਚ ਪੇਂਟ ਕਰਨ ਦਾ ਕੌਸ਼ਲ ਉਸਦੇ ਕਰਮਾਂ ਕਰਕੇ ਉਸਦੇ ਮਤਲਬ ਜੀਵਨ ਵਿੱਚ ਹੁੰਦਾ ਵਾ, ਪਰ ਇੱਕ ਆਮ ਆਦਮੀ ਓਨੀ ਚੰਗੀ ਪੇਂਟਿੰਗ ਨਹੀਂ ਕਰ ਸਕਦਾ ਜਿੰਨਾ ਚੰਗਾ ਕਿਸੇ ਕੋਲੇ ਗੁਣ ਹੁੰਦਾ। ਇਸੇ ਤਰ੍ਹਾਂ ਲੇਖਕ ਦੇ ਵਿੱਚ ਕਲਾ ਕੌਸ਼ਲ ਹੁੰਦਾ, ਉਹ ਲੋਕ ਵਿਹਾਰ ਤੋਂ ਭਿੰਨ ਹੁੰਦਾ, ਉਸ ਦੇ ਵਿੱਚ ਪ੍ਰਤਿਭਾ ਹੁੰਦੀ ਹੈ ਕਿਸੇ ਕਾਵਿ ਦੀ ਸਿਰਜਣਾ ਕਰਨ ਦੀ। ਠੀਕ ਆ? ਇਹ ਜਿਹੜੇ ਹੈਗੇ ਆ, ਇਹ ਮਾਪਦੰਡ ਦੱਸਦੇ ਆ ਇਹ ਆਪਣੀ ਵਕਰੋਕਤੀ ਜੀਵੰਤਮ ਚੋਂ, ਜਿਹੜਾ ਕਿ ਕਹਿੰਦੇ ਕਿ ਕਿਸੇ ਸਧਾਰਨ ਵਾਕ ਨੂੰ ਜਿਹੜਾ ਕੌਣ ਵਕਰੋਕਤੀ ਵਾਲਾ ਜਿਹੜਾ ਹੈਗਾ ਕਾਵਿ ਬਣਾ ਸਕਦਾ, ਜਿਸ ਦੇ ਵਿੱਚ ਗੱਲ ਨੂੰ ਟੇਢੇ ਢੰਗ ਨਾਲ ਕਹਿ ਸਕਦੇ। ਜਿਵੇਂ ਅਸੀਂ ਮੰਨ ਕੇ ਚੱਲੀਏ, ਕਹਿ ਲਈਏ, ਆਪਾਂ ਕਹਿ ਲਈਏ ਸੂਰਜ, ਇੱਕ ਆਮ ਆਦਮੀ ਕਹਿ ਰਿਹਾ ਵਾ, ਇੱਕ ਆਮ ਵਿਅਕਤੀ ਜਾਂ ਇੱਕ ਆਮ ਇਨਸਾਨ ਕਹਿ ਰਿਹਾ ਸੂਰਜ ਡੁੱਬ ਰਿਹਾ। ਪਰ ਇਸੇ ਨੂੰ ਹੀ ਜੇ ਅਸੀਂ ਕਹੀਏ ਇੱਕ ਕਵੀ ਕਿਵੇਂ ਕਹੇਗਾ? ਕਵੀ ਕਹੇਗਾ, ਪੂਰਾ ਦਿਨ ਧਰਤੀ ਦਾ ਚੱਕਰ ਕੱਟ ਕੇ ਸੂਰਜ ਪੱਛੋਂ ਵਿੱਚ ਜਾ ਕੇ ਛਿਪ ਗਿਆ। ਤਾਂ ਇਹਦਾ ਅਰਥ ਤਾਂ ਇਹੀ ਹੈ ਵੀ ਸੂਰਜ ਛਿਪ ਗਿਆ ਜਾਂ ਪੱਛਮ ਵਿੱਚ ਛਿਪ ਗਿਆ, ਪਰ ਇਸ ਨੂੰ ਜਿਹੜਾ ਕਵੀ ਆ, ਉਸਨੇ ਟੇਢੇ ਢੰਗ ਨਾਲ ਉਸ ਵਿੱਚ ਵਕਰੋਕਤੀ ਪੈਦਾ ਕਰਨ ਦੇ ਲਈ ਉਸ ਨੂੰ ਗੱਲ ਨੂੰ ਘੁਮਾ ਫਿਰਾ ਕੇ ਦੱਸਿਆ। ਅਰਥ ਭਾਵੇਂ ਉਵੇਂ ਸੀ ਵੀ ਸੂਰਜ ਸਾਰਾ ਦਿਨ ਧਰਤੀ ਦਾ ਚੱਕਰ ਪੂਰਾ ਕਰਨ ਤੇ ਪੱਛੋਂ ਵਿੱਚ ਜਾ ਕੇ ਛਿਪ ਗਿਆ। ਮੀਨਿੰਗ ਤਾਂ ਇੱਕ ਹੀ, ਪਰ ਇਹ ਕੀ ਹੈ? ਕਵੀ ਦਾ ਆਪਣਾ ਕਲਾ ਕੌਸ਼ਲ ਸੀ, ਲੋਕ ਵਿਹਾਰ ਤੋਂ ਭਿੰਨ ਸੀ, ਕਿਉਂਕਿ ਲੋਕ ਵਿਹਾਰ ਨੇ ਸਿੱਧੀ ਗੱਲ ਕਰਤੀ ਤੇ ਉਸ ਦੇ ਵਿੱਚ ਪ੍ਰਤਿਭਾ ਵੀ ਉਸ ਸੈਂਟੈਂਸ ਨੂੰ ਸੋਹਣਾ ਬਣਾ ਕੇ ਉਸ ਨੂੰ ਅਲੰਕਾਰਿਕ ਸ਼ਬਦਾਂ ਜਾਂ ਅਰਥਾਂ ਦੇ ਜਿਹੜਾ ਹੈਗਾ ਵਾ ਸ਼ਬਦਾਂ ਦੀ ਵਰਤੋਂ ਕਰਕੇ ਸਾਡੇ ਕੋਲੇ ਇੱਕ ਵਧੀਆ ਸ਼ਬਦ ਪਰੋ ਕੇ ਇੱਕ ਕਾਵਿ ਦੇ ਰੂਪ ਦੇ ਵਿੱਚ ਜਾਂ ਅਸੀਂ ਕਹੀਏ ਸੋਹਣੀ ਲਾਈਨ ਦੇ ਵਿੱਚ ਇੱਕ ਵਧੀਆ ਪ੍ਰਬੰਧ ਦੇ ਵਿੱਚ ਉਸ ਨੂੰ ਪੇਸ਼ ਕੀਤਾ, ਭਾਵੇਂ ਕਿ ਉਹਦਾ ਸਧਾਰਨ ਹੀ ਅਰਥ ਸੀਗਾ, ਪਰ ਉਸ ਨੂੰ ਸੋਹਣੇ ਤਰੀਕੇ ਨਾਲ ਸਜਾਇਆ ਗਿਆ। ਤਾਂ ਉਹ ਕੀ ਹੈ? ਇੱਕ ਲੇਖਕ ਦੇ ਵਿੱਚ ਪ੍ਰਤਿਭਾ ਹੁੰਦੀ ਆ। ਹੁਣ ਗੱਲ ਕਰੀਏ ਅਸੀਂ ਇਸ ਦੀਆਂ ਕਿਸਮਾਂ ਦੀ, ਜਿਹੜੀਆਂ ਕਿ ਕੁੰਤਕ ਨੇ ਦੱਸੀਆਂ ਵਾ, ਉਹ ਕਹਿੰਦੇ ਆ 6 ਕਿਸਮਾਂ ਵਾ। ਕਿਹੜੀਆਂ ਕਿਹੜੀਆਂ ਸਾਡੇ ਕੋਲੇ 6 ਕਿਸਮਾਂ ਵਾ? ਵਰਨ, ਵਿਨਿਆਸ, ਵਕਰਤਾ।
ਵਰਨ ਕੀ ਹੁੰਦੇ ਆ? ਅੱਖਰ। ਅੱਖਰਾਂ ਨੂੰ ਮਿਲ ਕੇ ਹੀ ਸਾਡੇ ਕੋਲੇ ਸ਼ਬਦ ਬਣਦੇ ਆ, ਜਾਂ ਧੁਨੀਆਂ ਨੂੰ ਮਿਲ ਕੇ ਜਿਹੜੇ ਹੈਗੇ ਆ ਸਾਡੇ ਕੋਲੇ ਸ਼ਬਦ ਬਣਦੇ ਆ। ਤੇ ਇਸ ਦੇ ਵਿੱਚ ਉਹ ਕੀ ਕਹਿੰਦੇ ਆ? ਵਰਨ ਵਿਨਿਆਸ ਵਕਰਤਾ। ਉਹ ਕਹਿੰਦੇ ਜਦੋਂ ਕੋਈ ਰਚਨਾ ਹੁੰਦੀ ਆ, ਉਸ ਦੇ ਵਿੱਚ ਜਿਹੜੇ ਵਰਨ ਆ ਉਸ ਚੀਜ਼ ਦਾ ਪ੍ਰਗਟਾਵਾ ਕਰਦੇ ਆ। ਵੀ ਜੇ ਅਸੀਂ ਪ੍ਰੇਮ ਵਾਲੀ ਕਵਿਤਾ, ਤਾਂ ਉਸ ਦੇ ਵਿੱਚ ਸੋਹਜ ਵਾਲੇ, ਕੋਮਲ ਭਾਵਾਂ ਵਾਲੇ ਜਾਂ ਸ਼ਬਦ ਅਜਿਹੇ ਵਰਤੇ ਜਾਂਦੇ ਜਿਨ੍ਹਾਂ ਦੇ ਵਿੱਚ ਕੋਈ ਮੁਹੱਬਤ ਦਾ ਸ਼ਬਦ, ਜਿਵੇਂ ਕਿ ਅਸੀਂ ਕਹਿ ਲਈਏ ਵੀ ਉਸ ਦੇ ਵਿੱਚ ਪ੍ਰੇਮ ਪਿਆਰ ਦੇ ਜਿਹੜੇ ਭਾਵ ਉਜਾਗਰ ਹੋਣ। ਜੇ ਇਸੇ ਤਰ੍ਹਾਂ ਅਸੀਂ ਗੱਲ ਕਰੀਏ ਵੀ ਸਾਡੇ ਕੋਲੇ ਕੋਈ ਲੜਾਈ ਯੁੱਧ ਦੀ ਗੱਲ ਹੈ, ਤਾਂ ਉਸ ਦੇ ਵਿੱਚ ਜਿਹੜੇ ਵੀਰ ਰਸੀ ਜਿਹੜੇ ਹੈਗੇ ਸ਼ਬਦ ਆ, ਉਹਨਾਂ ਦੀ ਵਰਤੋਂ ਹੁੰਦੀ ਆ। ਤੇ ਜੇ ਅਸੀਂ ਗੱਲ ਕਰੀਏ ਸਾਡੇ ਕੋਲੇ ਧਾਰਮਿਕ ਆ ਜਾਂਦੇ ਆ, ਤਾਂ ਉਸ ਦੇ ਵਿੱਚ ਜਿਹੜੇ ਵਰਨ ਆ ਉਹ ਧਾਰਮਿਕ ਸ਼ਬਦ ਜਿਹੜੇ ਆ ਉਹ ਬਣ ਜਾਂਦੇ ਆ। ਤਾਂ ਇੱਥੇ ਵਰਨ ਵਿਨਿਆਸ ਦਾ ਮਤਲਬ ਆ ਜਿਹੜੇ ਅੱਖਰ ਆ ਸਾਡੇ ਕੋਲੇ, ਉਸ ਦੇ ਵਿੱਚ ਵਕਰਤਾ ਕਿਹਦੇ ਵਿੱਚ ਹੁੰਦੀ ਆ? ਅੱਖਰਤਾਂ ਦੇ ਵਿੱਚ ਹੁੰਦੀ ਆ, ਅੱਖਰਾਂ ਦੇ। ਜਿਵੇਂ ਇੱਕ ਬੁੱਲ੍ਹੇ ਸ਼ਾਹ ਦੀ ਹੈਗੀ ਆ, ਆਓ ਨੀ ਸਈਓ ਦਿਲ, ਆਓ ਨੀ ਸਈਓ ਰਲ ਦਿਓ ਨੀ ਵਧਾਈਆਂ, ਮੈਂ ਵਰ ਪਾਇਆ ਰਾਂਝਣ ਮਾਹੀ, ਕੁਛ ਐਵੇਂ ਦੀਆਂ ਸਤਰਾਂ ਵਾ। ਉਹਨਾਂ ਦੇ ਵਿੱਚ ਉਹਨੇ ਦੱਸੋ ਦੇਖੋ ਕਿੰਨੇ ਪਿਆਰ ਦੇ ਲਹਿਜੇ ਨਾਲ ਹਨਾ ਉਹ ਸ਼ਬਦ ਵਰਤੇ ਆ, ਸੌਫਟ ਸ਼ਬਦ ਵਰਤੇ ਆ। ਜੇ ਉੱਥੇ ਅਸੀਂ ਗੱਲ ਕਰੀਏ ਚੰਡੀ ਦੀ ਵਾਰ ਦੀ, ਤਾਂ ਉੱਥੇ ਵਰਨ ਜਿਹੜੇ ਵਰਤੇ ਗਏ, ਲੱਖ ਨਿਗਾਰੇ ਵੱਜਣ ਆਹਮੋ ਸਾਹਮਣੇ, ਸੂਰੇ ਗੜਕਣ, ਹਨਾ, ਉਹ ਜਿਹੜੀ ਹੈਗੀ ਆ ਆਹਮੋ ਸਾਹਮਣੇ ਜਿਹੜੇ ਹੈਗੇ ਆ, ਇਹ ਸ਼ਬਦ ਮੇਰੇ ਅੱਗੋਂ ਦਿਮਾਗ 'ਚ ਭੁੱਲ ਜਾਂਦੇ ਆ। ਉਹਦੇ ਦੇਖੋ ਜਿਹਦੇ 'ਚ ਮੂੰਹ ਜਾਪਣ ਵਾਲੇ, ਹਨਾ, ਸੰਗਿਆਲੇ, ਇਹ ਸ਼ਬਦ ਜਦੋਂ ਵਰਤੇ ਜਾਂਦੇ ਆ, ਮੀਨਸ ਬਹੁਤ ਵੀਰ ਰਸੀ ਆਏ ਆ। ਮੇਰੇ 'ਚ ਜਿਹੜੀਆਂ ਤੇਗਾਂ ਦੀ ਗੱਲ ਹੁੰਦੀ ਆ ਤਾਂ ਉਹ ਕੀ ਆ, ਉਹਨਾਂ ਦੇ ਵਿੱਚ ਵੀਰ ਰਸ ਵਾਲੇ ਵਰਨ, ਮੀਨਸ ਉਹ ਵਰਨ ਇਸ ਤਰੀਕੇ ਨਾਲ ਸਜਾਏ ਗਏ ਆ ਕਿ ਉਹਨਾਂ ਦੇ ਜਿਹੜਾ ਹੈਗਾ ਭਾਵ ਉਹ ਵੀਰ ਰਸੀ ਆ ਰਿਹਾ। ਇਸੇ ਤਰ੍ਹਾਂ ਕੋਈ ਪ੍ਰੇਮ ਵਾਲੀ ਕਵਿਤਾ ਲਿਖ ਰਿਹਾ ਤਾਂ ਉਸ ਦੇ ਵਿੱਚ ਵਰਨ ਪ੍ਰੇਮ ਵਾਲੇ ਵਰਤੇ ਜਾਂਦੇ ਆ, ਤਾਂ ਜਿਹੜੇ ਸ਼ਬਦ ਬਣਦੇ ਆ, ਠੀਕ ਆ। ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਸ ਵਕਰਤਾ ਦੇ ਵਿੱਚ, ਵਰਨ ਵਿਨਿਆਸ ਵਕਰਤਾ ਜਿਹੜੀ ਅੱਖਰਾਂ ਦੇ ਵਿੱਚ ਹੁੰਦੀ ਆ, ਅੱਖਰਾਂ ਤੋਂ ਅੱਗੇ ਸ਼ਬਦ ਬਣਦੇ ਆ ਜਾਂ ਧੁਨੀਆਂ ਨੂੰ ਮਿਲ ਕੇ ਸ਼ਬਦ ਬਣਦੇ ਆ, ਉਹ ਚੀਜ਼ ਵਰਨ ਵਿਨਿਆਸ ਵਕਰਤਾ ਹੁੰਦੀ ਆ। ਫਿਰ ਇਸ ਤੋਂ ਅੱਗੇ ਕੀ ਆ? ਪਦ ਪ੍ਰਵਰਧ ਵਕਰਤਾ। ਇਹ ਜਿਹੜੀ ਵਕਰਤਾ ਪਦ ਦੇ ਵਿੱਚ ਹੁੰਦੀ ਹੈ, ਇਹ ਵਰਨਾਂ ਦੇ ਵਿੱਚ ਹੁੰਦੀ ਆ, ਮੀਨਸ ਅੱਖਰਾਂ 'ਚ, ਧੁਨੀਆਂ 'ਚ ਹੁੰਦੀ ਆ। ਪਦ ਵਾਲੀ ਕੀ ਹੁੰਦੀ ਹੈ? ਸ਼ਬਦਾਂ 'ਚ। ਸੌਰੀ ਜੇ ਇੱਥੇ ਕੋਈ ਮਿਸਟੇਕ ਹੋਈ ਹੋਵੇ। ਵਰਨ ਇੱਕ ਇੱਕ ਅੱਖਰ ਹੁੰਦੀ ਹੈ, ਜਿਵੇਂ ਸਾਡੇ ਕੋਲੇ ਕੱਕਾ, ਖੱਖਾ, ਇਹ ਕੀ ਸਾਡੇ ਕੋਲੇ ਧੁਨੀਆਂ ਵੀ ਹੈ ਤੇ ਸਾਡੇ ਕੋਲੇ ਵਰਨ ਵੀ ਆ ਜਾਂਦੇ ਆ। ਤੇ ਇਸੇ ਤਰ੍ਹਾਂ ਇਹ ਜਿਹੜੀ ਅੱਖਰਾਂ 'ਚ ਹੁੰਦੀ ਆ, ਉਹ ਸਾਡੇ ਕੋਲ ਅੱਖਰ ਵਰਣ ਵਿਨਿਆਸ ਵਕਰਤਾ ਹੁੰਦੀ ਹੈ। ਜਿਹੜੀ ਪਦ ਦੇ ਵਿੱਚ ਹੁੰਦੀ, ਪਦ ਨੂੰ ਅਸੀਂ ਕੀ ਕਹਿ ਲੈਂਦੇ ਆ? ਸ਼ਬਦ ਕਹਿ ਲੈਂਦੇ ਆ। ਸ਼ਬਦ ਕਿਹਦੇ ਤੋਂ ਬਣਦਾ ਵਾ? ਇਹਨਾਂ ਧੁਨੀਆਂ ਨੂੰ ਮਿਲਾ ਕੇ ਸਾਡੇ ਕੋਲ ਸ਼ਬਦ ਬਣਦੇ ਆ। ਤੇ ਜਦੋਂ ਸ਼ਬਦਾਂ ਦੇ ਵਿੱਚ ਵਕਰਤਾ ਆ ਜਾਵੇ ਤਾਂ ਉਸ ਦੇ ਪਰਵਰਧ ਕੀ ਹੁੰਦਾ ਵਾ? ਪਦ ਦੇ ਪਹਿਲੇ ਅੱਧ ਦੇ ਵਿੱਚ, ਠੀਕ ਆ, ਜਿਹੜੀ ਵਕਰਤਾ ਹੋਵੇ ਪਹਿਲੇ ਅੱਧ ਦੇ ਵਿੱਚ, ਪਦ ਦੇ ਪਹਿਲੇ ਅੱਧ ਵਿੱਚ, ਉਸ ਨੂੰ ਕੀ ਕਹਿ ਲਿਆ ਜਾਂਦਾ? ਪਰਵਰਧ ਇਹ ਕਿਹਾ ਜਾਂਦਾ, ਠੀਕ ਹੈ। ਤੇ ਇਸ ਤੋਂ ਅੱਗੇ ਜੇ ਗੱਲ ਕਰੀਏ ਇਸ ਦੇ ਵਿੱਚ, ਜਿਵੇਂ ਸਾਨੂੰ ਕਹੀਏ ਜਿਵੇਂ ਚਮਤਕਾਰ, ਪਹਿਲੇ ਪਦ ਦੇ ਵਿੱਚ ਚਮਤਕਾਰ ਪੈ ਜਾਵੇ। ਜਿਵੇਂ ਭਾਈ ਵੀਰ ਸਿੰਘ ਦੀ ਮੈਂ ਤੁਹਾਨੂੰ ਸਤਰ ਬੋਲੀ ਸੀਗੀ, ਦੁਨੀਆ ਦਾ ਦੁੱਖ ਦੇਖ ਦੇਖ ਦਿਲ ਦੱਬਦਾ ਦੱਬਦਾ ਜਾਂਦਾ ਏ। ਦੇਖੋ, ਦੁਨੀਆ ਦੱਦਾ ਆ ਰਿਹਾ, ਫਿਰ ਦੱਦਾ ਦਾ ਵੀ ਆ ਰਿਹਾ, ਦੁੱਖ ਦੱਦਾ ਫੇਰ ਆ ਰਿਹਾ। ਕੀ ਆ? ਇੱਕ ਵਰਨ ਦਾ ਵਾਰ-ਵਾਰ ਦੁਹਰਾਓ ਹੋ ਕੇ ਅਨੁਪ੍ਰਾਸ ਅਲੰਕਾਰ ਦੀ ਵਰਤੋਂ ਕਰਦੇ ਹੋਏ ਇਸ ਵਿੱਚ ਜਿਹੜੀ ਹੈਗੀ ਆ ਪਦ ਵਕਰਤਾ ਆਉਂਦੀ ਹੈ, ਜਿਹੜੀ ਕਿ ਕਿਸੇ ਜਿਹੜੀ ਕਿ ਪਦ ਪੂਰੀ ਰਚਨਾ ਦੇ ਵਿੱਚ ਜਿਹੜੀ ਹੈਗੀ ਆ ਪਹਿਲੇ ਅੱਧ 'ਚ ਸਾਨੂੰ ਜ਼ਿਆਦਾ ਦੇਖਣ ਨੂੰ ਮਿਲਦੀ ਆ। ਫਿਰ ਹੈਗਾ ਪਦ, ਤੀਜੇ ਨੰਬਰ ਦੀ ਕਿਸਮ ਹੈਗੀ ਆ ਪਦ ਉਤਰਾਰਧ ਵਕਰਤਾ। ਜਿਵੇਂ ਪਦ ਪਰਵਰਧ ਸੀਗੀ, ਇਹ ਕੀ ਸੀਗੀ? ਸ਼ਬਦ ਦੇ ਪਿਛਲੇ ਅੱਧ ਦੇ ਵਿੱਚ, ਉੱਤਰਾਰਧ ਮਤਲਬ ਪਿਛਲੇ ਅੱਧ ਵਿੱਚ ਚਮਤਕਾਰ ਪੈਦਾ ਹੋਵੇ, ਉਹ ਵਕਰਤਾ ਕਿਹੜੀ ਹੁੰਦੀ ਆ? ਪਦ ਉਤਰਾਵਧ, ਉਤਰਾਰਧ। ਇਹ ਜਿਹੜੇ ਸੰਸਕ੍ਰਿਤ ਦੇ ਸ਼ਬਦ ਆ, ਇਹ ਥੋੜੇ ਜਿਹੇ ਆਪਣੀ ਜ਼ੁਬਾਨ ਦੇ ਲਹਿਜੇ 'ਚ ਨਹੀਂ ਆਉਂਦੇਗੇ, ਇਸ ਕਰਕੇ ਥੋੜੀ ਬਹੁਤੀ ਇੱਧਰ ਉੱਧਰ ਹੋ ਜਾਂਦੀ ਹੈ, ਠੀਕ ਆ। ਇਸ ਦੇ ਵਿੱਚ ਕੀ ਹੁੰਦਾ ਵਾ? ਜਿਵੇਂ ਅਸੀਂ ਕਹੀਏ ਵੀ ਕਿਸੇ ਰਚਨਾ ਦੇ ਪਿਛਲੇ ਅੱਧ ਦੇ ਵਿੱਚ ਜਿਹੜੀ ਹੈਗੀ ਆ ਵਕਰਤਾ ਆਉਣੀ, ਜਿਵੇਂ ਹੁਣ ਪ੍ਰਾਸ ਅਲੰਕਾਰ ਦੇ ਵਿੱਚ ਵੀ ਗੱਲ ਕਰੀਏ, ਦਰਸ਼ਨ ਪਰਸਨ ਸਰਸਨ ਹਾਸਨ, ਜਿਵੇਂ ਪਿੱਛੇ ਰਸਨ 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 ਆ ਰਿਹਾ ਤੇ ਸ਼ਬਦ ਕੀ ਹੈ? ਪਿਛਲੇ ਅੱਧ ਸਨ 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 ਆ ਰਿਹਾ। ਤਾਂ ਇਸ ਤਰ੍ਹਾਂ ਜਿਹੜੀ ਕਿਸੇ ਕਾਵਿ ਦੇ ਵਿੱਚ ਪਿਛਲੇ ਅੱਧ ਦੇ ਵਿੱਚ ਜਿਹੜੀ ਕੀ ਰਚਨਾ 'ਚ ਚਮਤਕਾਰ ਆਉਂਦਾ ਵਾ ਜਿਹੜਾ, ਉਸ ਵਕਰਤਾ ਨਾਲ ਉਸ ਨੂੰ ਕੀ ਕਹਿੰਦੇ ਆ? ਪਦ ਉਤਰਾਰਧ ਵਕਰਤਾ। ਇਸੇ ਤਰ੍ਹਾਂ ਚੌਥੀ ਕਿਸਮ ਸਾਡੇ ਕੋਲੇ ਆ ਜਾਂਦੀ ਆ ਵਾਕ ਵਕਰਤਾ। ਇਹ ਸਾਡੇ ਕੋਲੇ ਵਾਕ ਦੇ ਵਿੱਚ ਹੁੰਦੀ ਹੈ ਤੇ ਦੋ ਤਰ੍ਹਾਂ ਦੀ ਹੁੰਦੀ ਹੈ। ਵਾਕ ਦੇ ਵਿੱਚ ਹੁੰਦੀ ਆ ਤੇ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਸਹਿਜ ਹੁੰਦੀ ਆ ਤੇ ਇੱਕ ਆਹਾਰਿਆ। ਆਹਾਰਿਆ।
ਜਿਵੇਂ ਅਸੀਂ ਕਰੀਏ ਸਹਿਜ ਦੇ ਵਿੱਚ ਹੀ ਜਿਹੜੀ ਕਿ ਆਪਣੇ ਆਪ ਆਉਂਦੀ ਆ। ਜਿਵੇਂ ਅਸੀਂ ਕਸ਼ਮੀਰ ਦੀ ਸੁੰਦਰਤਾ ਦਾ ਵਰਣਨ ਕਰਨਾ ਹੋਵੇ ਤਾਂ ਉਹ ਆਪਣੇ ਆਪ ਸਾਡੇ ਜ਼ੁਬਾਨ ਤੋਂ ਜਿਹੜੀ ਲਹਿਜੇ ਵਿੱਚ ਆ ਜਾਏਗੀ। ਇੱਕ ਆਹਾਰਿਆ ਕੀ ਹੁੰਦਾ ਵਾ? ਜਿਹੜੀ ਕੋਈ ਬਦਸੂਰਤ ਚੀਜ਼ ਆ, ਬੇਢੰਗੀ ਚੀਜ਼ ਆ, ਉਸਨੂੰ ਸੋਹਣੇ ਤਰੀਕੇ ਨਾਲ, ਵਿਸ਼ੇਸ਼ ਢੰਗ ਨਾਲ ਪੇਸ਼ ਕਰਨਾ, ਉਸ ਨੂੰ ਕੀ ਕਹਿੰਦੇ ਆ? ਆਹਾਰਿਆ। ਉਹ ਵਾਕ ਦੇ ਵਿੱਚ ਹੁੰਦੀਆਂ ਇਹ ਦੋਨੋਂ ਜਿਹੜੀਆਂ ਵਕਰਤਾ ਹੁੰਦੀਆਂ ਸਹਿਜ ਨਾਲ। ਜਿਵੇਂ ਅਸੀਂ ਕਿਸੇ ਜਿਵੇਂ ਕਹੀਏ ਪਹਿਲਗਾਮ ਦੀ ਜਿਹੜੀ ਹੈਗੀ ਆ ਜਾਂ ਕਸ਼ਮੀਰ ਦੀ ਸੁੰਦਰਤਾ ਹੋਵੇ, ਸ਼੍ਰੀਨਗਰ ਦੀ ਸੁੰਦਰਤਾ ਹੋਵੇ ਜਾਂ ਡਲਹੌਜ਼ੀ ਦੀ ਹੋਵੇ, ਉਹਦੀ ਗੱਲ ਕਰ ਰਹੇ ਆ ਕੋਈ ਕਵੀ, ਤਾਂ ਉਹ ਸਹਿਜ ਨਾਲ ਹੀ ਉਸਦੇ ਜਿਹੜੀ ਕਾਵਿ ਰਚਨਾ ਦੇ ਵਿੱਚ ਆਪਣੇ ਆਪ ਚਮਤਕਾਰ ਨਾਲ ਹੋ ਜਾਏਗੀ। ਪਰ ਆਹਾਰਿਆ, ਜਿਵੇਂ ਭਾਈ ਵੀਰ ਸਿੰਘ ਨੇ ਕਿੱਕਰ ਜਿਹੜੀ ਹੈਗੀ ਆ ਜਿਹੜੀ ਕਵਿਤਾ ਲਿਖੀ, ਉਸ ਦੇ ਵਿੱਚ ਸਤਰਾਂ ਲਿਖਦੀ ਆ: ਛੇੜਾ ਛੇੜ ਕਰਵਾਵਾਂ ਨਾਹੀ, ਹਾਂ ਵਿਕਰਤ ਗੁਣੀਆਂ ਮੇਰੇ, ਜੋਗਾ ਭੀ ਪੱਲੇ ਭੀ ਕੁਹਾੜਾ। ਵੀ ਉਹ ਕਹਿੰਦੇ ਵੀ ਜਦੋਂ ਵੀ ਜਿਹੜੀ ਕਿੱਕਰ ਇਹ ਸੋਚਦੀ ਆ ਵੀ ਉਹਨੇ ਭਾਵੇਂ ਡੇਢ ਕੁ ਗਿੱਠ ਜਗ੍ਹਾ ਲਈ, ਉਹ ਕਹਿੰਦੇ ਭਾਵੇਂ ਵੀ ਮੈਂ ਭਾਈ ਵੀਰ ਸਿੰਘ ਜੀ ਇਸ ਚੀਜ਼ ਨੂੰ ਇੱਕ ਕਿੱਕਰ ਦੇ ਦਰਖਤ ਨੂੰ ਪੇਸ਼ ਕਰਦੇ ਆ, ਕਹਿੰਦੇ ਵੀ ਉਹ ਕਹਿੰਦੇ ਵੀ ਮੈਂ ਹੁਣ ਭਾਵੇਂ ਜ਼ਮੀਨ 'ਚ ਡੇਢ ਕੁ ਗਿੱਠ ਜਗ੍ਹਾ ਲਈ ਆ, ਤਾਂ ਮੇਰੇ ਲਈ ਹਮੇਸ਼ਾ ਮੇਰੇ ਜੋਗਾ ਇੱਕ ਕੁਹਾੜਾ ਹੀ ਹੈ, ਜਦੋਂ ਵੀ ਮਿਲੇਗਾ ਮੈਨੂੰ ਕੁਹਾੜਾ ਹੀ ਮਿਲੇਗਾ, ਮੇਰੇ ਪੱਲੇ ਹੋਰ ਕੁਛ ਨਹੀਂ। ਇਸ ਦੇ ਵਿੱਚ ਕੀ ਆ, ਉਸਨੇ ਇੱਕ ਕਿੱਕਰ ਦੇ ਦਰਖਤ ਨੂੰ ਸੁੰਦਰ ਕਰਕੇ ਦੱਸਣ ਦੀ ਬਜਾਏ ਉਸਦੇ ਮੂੰਹੋਂ ਜਿਹੜੀ ਹੈਗੀ ਆ ਕਿੱਕਰ ਦੇ ਦਰਖਤ ਦੇ ਰਾਹੀਂ ਉਸ ਦੇ ਵਿੱਚ ਵਕਰਤਾ ਭਰੀ ਆ ਵੀ ਉਸਦੇ ਆਪਣਾ ਦੁੱਖ ਜਿਹੜਾ ਹੈਗਾ ਉਸ ਤਰੀਕੇ ਨਾਲ ਬਿਆਨ ਕੀਤਾ ਹੋਇਆ। ਤੇ ਜੇ ਅਸੀਂ ਗੱਲ ਕਰੀਏ, ਸਾਡੇ ਕੋਲੇ ਹੋਰ ਵੀ ਅਜਿਹੀਆਂ ਰਚਨਾਵਾਂ ਜਿਨ੍ਹਾਂ ਦੇ ਵਿੱਚ ਬੇਢੰਗੀ ਚੀਜ਼ ਨੂੰ, ਜਿਵੇਂ ਬਾਬਾ ਬਲਵੰਤ ਦੀ ਮੱਝੀਆਂ ਕਿਤੇ ਮਿਲੀ ਤਾਂ ਤੁਸੀਂ ਜ਼ਰੂਰ ਪੜ੍ਹਿਓ, ਉਹ ਮੱਝੀਆਂ ਦੇ ਵਿੱਚ ਵੀ ਜਿਹੜੀ ਹੈਗੀ ਆ ਵਾਕ ਵਕਰਤਾ ਆਹਾਰਿਆ ਮਿਲਦੀ ਹੈ ਸਾਡੇ ਕੋਲੇ। ਹੁਣ ਇਸ ਤੋਂ ਅੱਗੇ ਹੈਗੀ ਪ੍ਰਕਰਨ ਵਕਰਤਾ, ਜਿਹੜੀ ਕਿ ਪ੍ਰਕਰਨ ਦੇ ਵਿੱਚ ਹੁੰਦੀ ਹੈ। ਪ੍ਰਕਰਨ ਕੀ ਹੁੰਦਾ ਵਾ ਸਾਡੇ ਕੋਲੇ? ਜਿਵੇਂ ਅਸੀਂ ਕਰੀਏ ਵੀ ਗੱਲ ਕਰੀਏ ਪ੍ਰਕਰਨ ਵਕਰਤਾ ਕਹਿੰਦੀ ਕੋਈ ਨਾਵਲ ਆ ਸਾਡੇ ਕੋਲੇ, ਉਸਦੇ ਕੋਈ ਜਿਹੜੇ ਮੁੱਖ ਥੀਮ ਆ ਉਹਨਾਂ ਤੇ ਵਿਸ਼ੇਸ਼ ਜ਼ੋਰ ਦਿੱਤਾ ਜਾਂਦਾ। ਕੋਈ ਵਿਸ਼ੇ ਦੇ ਵਿੱਚ ਕੋਈ ਇੱਕ ਅੰਗ ਆ ਜਾਂ ਕੋਈ ਕਹਿ ਸਕਦੇ ਆ ਕੋਈ ਸੀਨ ਆ, ਕੋਈ ਫਿਲਮ ਦਾ ਸੀਨ ਆ, ਕਈ ਵਾਰ ਤਾਂ ਹਾਸੇ 'ਚ ਪੈਦਾ ਕਰ ਦਿੱਤਾ ਜਾਂਦਾ, ਕਈ ਵਾਰ ਦੁੱਖ ਵਿੱਚ, ਕੋਈ ਅਜਿਹਾ ਚੀਜ਼ ਹੋਵੇ ਜਿਹੜੇ ਕਿਸੇ ਪ੍ਰਕਰਨ ਦੇ ਵਿੱਚ ਦੱਸਿਆ ਗਿਆ, ਉਸ ਨੂੰ ਕੀ ਹੈ, ਪ੍ਰਕਰਨ ਵਕਰਤਾ ਕਹਿੰਦੇ ਆ। ਜਿਵੇਂ ਅਸੀਂ ਮੰਨ ਲਓ ਬੁੱਢਾ ਤੇ ਸਮੁੰਦਰ ਜਿਹੜੀ ਹੈਗਾ ਵਾ ਸਾਡੇ ਕੋਲੇ ਰਚਨਾ ਮਿਲਦੀ ਆ ਹਿਮਿੰਗਵੇ ਦੀ। ਇਸੇ ਤਰ੍ਹਾਂ ਸਾਡੇ ਕੋਲੇ ਜਿਹੜੀ ਕੀ ਆ ਰਸੂਲ ਹਮਤੋਦੋਜ਼ ਦਾ ਮੇਰਾ ਦਾਗਿਸਤਾਨ, ਐਵੇਂ ਦੀਆਂ ਬਹੁਤ ਸਾਰੀਆਂ ਰਚਨਾਵਾਂ ਸਾਨੂੰ ਮਿਲਦੀਆਂ ਵਾ ਜਿਨ੍ਹਾਂ ਦੇ ਵਿੱਚ ਪ੍ਰਕਰਨ ਵਕਰਤਾ ਵੀ ਕਿਸੇ ਖਾਸ ਸੀਨ ਨੂੰ ਜਾਂ ਖਾਸ ਢੰਗ ਨਾਲ ਜਿਹੜਾ ਹੈਗਾ ਕਿਸੇ ਵਿਸ਼ੇਸ਼ ਨੂੰ ਜਿਹੜਾ ਹੈਗਾ ਵਿਸ਼ੇ ਨੂੰ ਉਹ ਦਿਖਾਇਆ ਜਾਂਦਾ ਵਾ, ਉਸ ਵਿੱਚ ਕੀ ਹੁੰਦੀ, ਪ੍ਰਕਰਨ ਵਕਰਤਾ ਹੁੰਦੀ ਹੈ। ਅੱਗੇ ਕੀ ਆ? ਪ੍ਰਬੰਧ ਵਕਰਤਾ। ਇਹ ਵੀ ਇੱਕ ਪ੍ਰਬੰਧ ਕੀ ਇੱਕ ਕਾਵਿ ਦੀ ਕਿਸਮ ਆ, ਠੀਕ ਆ। ਕਿਸੇ ਪ੍ਰਬੰਧ ਦੇ ਵਿੱਚ ਜਿਹੜੀ ਕੀ ਵਕਰਤਾ ਹੋਵੇ, ਜਿਵੇਂ ਅਸੀਂ ਕਹੀਏ ਆਨੰਦ ਸਾਹਿਬ ਆ, ਉਹ ਸੁੱਖ ਸ਼ਾਂਤੀ ਵਾਲੀ ਬਾਣੀ ਆ, ਅਸੀਂ ਸਾਨੂੰ ਜਿਹੜੀ ਹੈਗੀ ਆ ਆਨੰਦ ਦੇਣ ਵਾਲੀ ਬਾਣੀ ਆ, ਖੁਸ਼ੀ ਦੇਣ ਵਾਲੀ ਬਾਣੀ, ਉਹ ਵੀ ਇੱਕ ਪ੍ਰਬੰਧ 'ਚ ਚੱਲਦੀ ਹੈ। ਜੇ ਅਸੀਂ ਕਹੀਏ ਸੁਖਮਨੀ ਸਾਹਿਬ ਵੀ ਇੱਕ ਪ੍ਰਬੰਧ ਕਾਵਿ ਆ, ਇੱਕ ਪ੍ਰਬੰਧ ਹੇਠ ਚੱਲ ਰਿਹਾ ਵਾ। ਇਸੇ ਤਰ੍ਹਾਂ ਸਾਡੇ ਕੋਲੇ ਹੋਰ ਜਿਹੜੀਆਂ ਰਚਨਾਵਾਂ ਕਈ ਆ ਜਾਂਦੀਆਂ ਜਿਨ੍ਹਾਂ ਦੇ ਵਿੱਚ ਪ੍ਰਬੰਧ ਦੀ ਕਹਿ ਸਕਦੇ ਹਾਂ, ਜਿਵੇਂ ਅਸੀਂ ਕਹੀਏ ਲਹੂ ਦੀ ਲੋ ਆ, ਜਿਸ ਕਮਲ ਦਾ ਨਾਵਲ, ਉਹਦੇ ਵਿੱਚ ਇੱਕ ਪ੍ਰਬੰਧ ਦੇ ਵਿੱਚ ਚੱਲ ਰਿਹਾ ਉਹ ਵੀ ਨਾਵਲ ਸਾਡੇ ਕੋਲੇ ਉਹ ਰਚਨਾ ਵੀ। ਤੇ ਜੇ ਅਸੀਂ ਗੱਲ ਕਰੀਏ ਸਾਡੇ ਕੋਲੇ, ਕਿਉਂਕਿ ਜਿਹੜਾ ਲਹੂ ਦੀ ਲੋ ਆ ਉਹ ਇੱਕ ਦਸਤਾਵੇਜ਼ੀ ਨਾਵਲ ਆ ਸਾਡੇ ਕੋਲ, ਤੇ ਉਸ ਦੇ ਵਿੱਚ ਵੀ ਪ੍ਰਬੰਧ ਵਕਰਤਾ ਜਿਹੜੀ ਦੇਖਣ ਨੂੰ ਮਿਲਦੀ ਆ। ਜਪਜੀ ਸਾਹਿਬ ਵੀ ਇੱਕ ਪ੍ਰਬੰਧ ਕਾਵਿ ਆ ਜਿਹੜਾ ਕਿ ਸਾਨੂੰ ਪ੍ਰਬੰਧ ਵਕਰਤਾ ਦਾ ਇੱਕ ਵਧੀਆ ਐਗਜ਼ਾਮਪਲ ਆ। ਇਸ ਸੌਰੀ, ਜਪਜੀ ਸਾਹਿਬ ਨਹੀਂ, ਸੁਖਮਨੀ ਸਾਹਿਬ। ਫਿਰ ਸਾਡੇ ਕੋਲੇ ਆਨੰਦ ਸਾਹਿਬ ਵੀ ਆ ਜਾਂਦਾ ਵਾ। ਤੇ ਜਿਹੜੀ ਕਿ ਹੈਗੀ ਹੈ ਇਹ ਚੀਜ਼ਾਂ ਜਿਹਨਾਂ 'ਚ ਇੱਕ ਪ੍ਰਬੰਧ ਇੱਕ ਖਾਸ ਵਿਸ਼ੇ ਤੇ ਜਿਹੜਾ ਹੈਗਾ ਉਹ ਜਿਹੜਾ ਹੈਗਾ, ਜਿਵੇਂ ਸੁਖਮਣੀ ਸੁੱਖਾਂ ਦੀ ਮਣੀ ਕਹਿ ਕੇ ਅਸੀਂ ਕਹਿ ਦਿੰਦੇ ਹਾਂ ਵੀ ਇਹ ਬਾਣੀ ਦੇ ਵਿੱਚ ਨਾਲ ਸੁੱਖ ਸ਼ਾਂਤੀ ਆਉਂਦੀ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਹੈਗੇ ਆ ਵਿਸ਼ੇ ਜਿਹੜੀ ਹੈਗੀ ਆ ਪੂਰੇ ਪੂਰੇ ਅੱਠ ਅੱਠ ਜਿਹੜੇ ਹੈਗੇ ਪਦੇ ਉਹ ਰਚੇ ਗਏ ਹੋਏ ਆ। ਇਸੇ ਤਰ੍ਹਾਂ ਆਨੰਦ ਸਾਹਿਬ ਦੀਆਂ 40 ਦੀਆਂ 40 ਪੌੜੀਆਂ ਸ਼ਾਂਤੀ ਦੇ ਲਈ ਆ। ਉਸ ਦੇ ਵਿੱਚ ਜਿਹੜੇ ਹੈਗੇ ਆ ਸਾਨੂੰ ਦੱਸਿਆ ਗਿਆ ਕਿ ਆਨੰਦ ਕਿਵੇਂ ਮਿਲ ਸਕਦਾ ਵਾ, ਜਾਂ ਆਨੰਦ ਲਈ ਸਾਨੂੰ ਜਾਂ ਇੱਕ ਟਾਂਬਾ ਮੀਨਸ ਸੰਸਾਰ ਰੂਪੀ ਉਸ ਦਾ ਜਿਹੜਾ ਹੈਗਾ ਵਾ ਵੀ ਮਨੁੱਖ ਫਸਿਆ ਹੋਇਆ, ਉਹਨਾਂ ਚੀਜ਼ਾਂ ਦੀ ਗੱਲ ਕੀਤੀ ਗਈ ਆ। ਇਹ ਸਾਰੀਆਂ ਚੀਜ਼ਾਂ ਪ੍ਰਬੰਧ ਕਾਵਿ 'ਚ। ਜੇ ਕੁਐਸਚਨ ਬਣਦਾ ਵਾ ਤਾਂ ਵਕਰੋਕਤੀ ਸੰਪਰਦਾਇ ਦੇ ਆਚਾਰੀਆ ਜਾਂ ਮੋਢੀ ਨਾਲ, ਉਹਨਾਂ ਦੇ ਗ੍ਰੰਥ ਨਾਲ, ਕਿੰਨਵੀਂ ਸਦੀ 'ਚ ਹੋਏ, ਕਿੰਨੇ ਕਿੰਨੇ ਤਰ੍ਹਾਂ ਦੀ ਸਾਡੇ ਕੋਲੇ ਵਕਰਤਾ ਵਾ, ਜਿਵੇਂ 6 ਤਰ੍ਹਾਂ ਦੀ ਕੁੰਤਕ ਨੇ ਵਕਰਤਾ ਦੀ ਗੱਲ ਕੀਤੀ ਆ। ਇਸੇ ਤਰ੍ਹਾਂ ਕਈ ਵਾਰੀ ਇਸ ਤਰ੍ਹਾਂ ਵੀ ਆ ਜਾਂਦਾ ਵੀ ਇਸ ਦੇ ਵਿੱਚੋਂ ਕਿਹੜਾ ਵਕਰਤਾ ਜਿਹੜੀ ਹੈਗੀ ਆ ਦੀ ਉਦਾਹਰਨ ਜਿਹੜੀ ਕਿਸਮ ਨਹੀਂ ਹੈਗੀ, ਚਾਰ ਚੋਂ ਕੋਈ ਇੱਕ ਨਾ ਪਾਈ ਹੋਵੇ, ਕੋਈ ਇੱਕ ਹੋਰ ਪਾ ਦਿੱਤੀ ਜਾਵੇ, ਇਸ ਤਰ੍ਹਾਂ ਦੇ ਕੁਐਸਚਨਸ ਇਹਦੇ ਵਿੱਚੋਂ ਬਣ ਸਕਦੇ ਆ, ਠੀਕ ਆ। ਤੇ ਇਹ ਸੀ ਵਕਰੋਕਤੀ ਸੰਪਰਦਾਇ। ਮੇਰੇ ਵੱਲੋਂ ਜਿਹੜਾ ਹੈਗਾ ਇਹ ਕਾਵਿ ਸ਼ਾਸਤਰ, ਭਾਰਤੀ ਕਾਵਿ ਸ਼ਾਸਤਰ, ਇਹ ਟੌਪਿਕ ਡਨ ਹੋ ਚੁੱਕੀ ਹੈ, ਠੀਕ ਆ ਜੀ।